ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਦੀਆਂ ਨੇ। ਆਓ ਪੁੱਛ ਲੈਂਦੇ ਹਾਂ ਵੀਰ ਤੋਂ ਡਿਟੇਲ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਬਈ ਵਧੀਆ। ਬਈ ਨਾਮ ਕਰਨਾ, ਪਿੰਡ ਧੌਲਾ ਤੇ ਜ਼ਿਲ੍ਹਾ Barnala ਬਈ।
ਤਹਿਸੀਲ ਬਾਈ?
ਤਾਂ ਪਾਪਾ ਜਾਂਦੀ ਆਪਾਂ ਨੂੰ।
ਨੇੜੇ Barnala?
ਹਾਂ ਬਈ।
ਹੰਡਿਆਇਆ ਵੀ ਨੇੜੇ ਹੈ।
ਹਾਂ ਹਾਂ ਬਈ।
ਮੋਬਾਈਲ ਨੰਬਰ ਬੋਲ।
ਬਈ 90415 6317।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਬਈ ਇਹਦੀ 7 ਕੁ ਮਹੀਨਿਆਂ ਦੀ ਉਮਰ ਆ ਯਾਰ।
ਠੀਕ ਹੈ, ਕਿਹੜੇ ਟੀਕੇ ਦੀ ਹੈ ਵੀਰੇ?
ਬਈ ਕੁਛ ਨਹੀਂ ਪਤਾ, ਬੱਲਿਆਂ ਦੀ ਆ ਯਾਰ।
ਮਾਂ ਦਾ ਦੁੱਧ ਕਿੰਨਾ ਸੀ ਵੀਰੇ?
ਬਈ 30 ਕਿਲੋ ਦਾ ਸੀ ਯਾਰ।
30 ਲੀਟਰ ਦਾ ਰਿਕਾਰਡ ਹੈ।
ਬਾਲ ਨੇ ਦੱਸਿਆਗਾ।
ਫੇਸ ਬਿਊਟੀ ਹੈ ਜਿਹੜੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ ਆ ਬਈ।
ਅੱਖ ਪੁਣਾ ਵੀ ਪੂਰਾ ਫੁੱਲ ਆ ਯਾਰ। ਫਾਰਮ ਤੋਂ ਨਮਾਈਆਂ ਨਹੀਂ ਯਾਰ, ਮੋਟਰ ਜੀ ਖਰਾਬ ਹੋਈ ਪਈ ਸੀ ਆਪਣੀ।
ਸਹੀ ਗੱਲ। ਓਕੇ, ਤੇ ਮੁੱਲ ਕੀ ਹੈ ਵੀਰੇ ਇਹਦਾ?
ਹਾਂ। ਬਈ ਇਹਦਾ ਮੁੱਲ ਆਪਾਂ ਫੋਨ ਤੇ ਹੀ ਕਰ ਦਾਂਗੇ, ਮੈਂ ਤਾਂ ਕਹਿਣਾ ਯਾਰ ਫੋਨ ਤੇ ਹੀ ਕਰ ਦਾਂਗੇ ਮੁੱਲ।
ਹੈ ਫੋਨ ਤੇ ਕਰ ਲਵਾਂਗੇ, ਜਾਇਜ਼ ਹੀ ਹੋਊਗਾ।
ਹਾਂ, ਮੁੱਲ ਜਾਇਜ਼ ਹੀ ਹੋਈ ਯਾਰ ਇਹਦਾ।
ਠੀਕ ਆ, ਮੁੱਲ ਇਹਦਾ ਫੋਨ ਤੇ ਹੋਊਗਾ, ਮੁੱਲ ਬਿਲਕੁਲ ਬਾਈ ਕਹਿੰਦਾ ਬੱਚੀ।
ਨਹੀਂ ਕਰ ਵੀ ਦਿੰਨੇ ਯਾਰ, 15,000 ਰੁਪਇਆ ਮੁੱਲ ਆ ਯਾਰ, ਮਾਨ ਤਾਨ ਹੋ ਜੂ।
ਠੀਕ ਆ, ਮਾਨਤਾਨ ਹੋ ਜਾਊ। ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿੰਨੀ ਉਮਰ ਹੈ ਜੀ?
ਬਈ ਇਹਦੀ ਉਮਰ 8 ਮਹੀਨਿਆਂ ਦੀ ਆ। ਹੈ ਬਈ ਆ ਵੀ ਨਹੀਂ ਯਾਰ ਪਤਾ ਆਪਾਂ ਨੂੰ ਕੁਛ, ਚੰਗੇ ਟੀਕੇ ਦੀ ਆ, ਮਤਲਬ 35-36 ਕਿਲੋ ਦਾ ਰਿਹਾ ਇਹਦਾ।
ਕਿਹੜੇ ਟੀਕੇ ਦੀ ਹੈ ਇਹ? ਠੀਕ ਆ ਬਾਈ, 35-36 ਲੀਟਰ। ਠੀਕ ਆ ਬਾਈ, ਲਿਆ ਖੋਲ ਲਿਆ। ਕੱਦ ਵਿੱਡ ਚੰਗਾ, ਉਮਰ ਛੋਟੀ ਆ, ਫੇਸ ਬੜਾ ਕਮਾਲ ਆ।
ਦੇ ਬਈ ਦੇਖੀ ਬਈ ਮੂੰਹ ਦੇਖੀ ਕਿੰਨਾ ਘੈਂਟ ਲੱਗਾ, ਜਮਾ ਚਿੱਟੀ ਆ ਯਾਰ।
ਹਾਂ, ਫੇਸ ਬੜਾ ਚੰਗਾ ਨਾ। ਹਾਂ, ਬੋਦੀ ਬਾਦੀ ਬਹੁਤ ਚੰਗੀ ਹੈ ਨਾ।
ਫੋਨ ਬਾਹਲਿਆਂ ਦੇ ਯਾਰ ਲੱਗੇ, ਚਿੱਟੀ ਵੱਛੀ ਲੈ ਕੇ ਦੇ ਯਾਰ।
ਤੇ ਕੀ ਮੁੱਲ ਆ ਬਾਈ ਇਹਦਾ?
ਆਇਆ ਬਈ ਇਹਦਾ ਮੁੱਲ 30,000 ਰੁਪਇਆ ਰੱਖਿਆ, ਮਾਨ ਤਾਨ ਕਰ ਦਾਂਗੇ ਯਾਰ।
ਮਾਨਤਾਨ ਹੋ ਜੂ। 30,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ।
ਆ ਲੈ ਕਹਦੇ ਬਈ ਮੁੱਲ ਵਾਲਾ ਕਿ ਬੱਚੀ ਬਰੀਡ ਵਾਲੀ ਆ ਬੱਚੀ ਸੀ ਯਾਰ, ਜਿੰਨੀ ਕਹਦੇ ਉਨੀ ਬਰੀਡ ਆ।
ਬਰੀਡ ਵਾਲੀ ਆ ਨਾ। ਠੀਕ ਆ ਬਾਈ, ਓਕੇ ਵੀਰੇ।
ਮਾਨ ਤਾਨ ਹੋ ਜੂ 30 ਚੋਂ।
ਝੋਲੀ ਵੀ ਬਹੁਤ ਚੰਗੀ ਹੈ ਨਾ, ਕੱਲਾ ਕੱਲਾ ਥਣ, ਗੁਲਾਬੀ ਥਣ।
ਝੋਲੀ ਵੀ ਚਾਰ ਥਾਣੀ ਆ ਬਈ, ਉਹ ਵੀ ਗੁਲਾਬੀ ਆ।
ਠੀਕ ਆ ਬਾਈ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਉਮਰ ਬਈ 10 ਮਹੀਨਿਆਂ ਦੀ ਆ।
ਕਿਹੜੇ ਟੀਕੇ ਦੀ ਆ?
ਇਹਦਾ ਵੀ ਨੀ ਕੁਛ ਪਤਾ ਯਾਰ ਆਪਾਂ ਨੂੰ ਬਈ।
ਠੀਕ ਆ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਫੇਸ ਆ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਫੇਸ ਦੇ ਬਈ ਕਿੰਨਾ ਸੋਹਣਾ ਵੱਛੀ ਦਾ ਯਾਰ।
ਹਾਂ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ, ਤੋਰਾ ਤਾਰਾ ਵੀ ਵੱਛੀ ਦਾ ਚੰਗਾ ਹੈ ਨਾ ਬਾਈ।
ਹਾਂ
ਤੇ ਕੀ ਮੁੱਲ ਆ ਭਰਾ ਦਾ?
ਬਈ ਇਹਦਾ ਮੁੱਲ ਵੀ 30,000 ਰੁਪਇਆ ਹੀ ਆ, ਮਾਨ ਤਾਨ ਕਰ ਦਾਂਗੇ ਅੱਗੇ ਗਾਹਕ ਦਾ ਯਾਰ।
ਮਾਨਤਾਨ ਹੋ ਜੂ। 30,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਕੱਦ ਕਾਠ ਵਾਲੀ ਆ, ਜਾਤ ਬਰੀਡ ਚੰਗੀ ਆ, ਢਾਂਚਾ ਢੂੰਚਾ ਬਹੁਤ ਚੰਗਾ ਵੱਛੀ ਦਾ।
ਪੂਰਾ ਚੰਗਾ ਢਾਂਚਾ ਬਈ ਯਾਰ ਬੱਚੇ ਜਿੰਨਾ ਕਹਦੇ ਤੂੰ।
ਹਾਂ, ਅੱਗੇ ਵੀਰੇ 4 ਨੰਬਰ, ਕਿੰਨੀ ਉਮਰ ਹੈ ਜੀ?
ਬਈ ਇਹਦਾ ਉਮਰ ਕੋਈ 2 ਦੰਦ ਆ।
2 ਦੰਦ ਦਾ। ਕਿਹੜੇ ਟੀਕੇ ਦੀ ਹੈ?
ਇਹਦਾ ਕੁਛ ਨੀ ਪਤਾ ਯਾਰ ਆਪਾਂ ਨੂੰ।
ਮਾਂ ਦਾ ਦੁੱਧ ਬਾਈ?
25 ਕਿਲੋ ਦਾ ਯਾਰ, ਹੋਰ ਕੇ ਦਿਖਾ ਦਿੰਦੇ।
25 ਕਿਲੋ। ਤੋਰ ਦੇ ਮਾੜੀ ਜੀ ਬਾਈ। ਝੋਲੀ ਬਹੁਤ ਚੰਗੀ ਆ ਨਾ।
ਝੋਲੀ ਚੰਗੀ ਆ ਯਾਰ ਇਹਦੀ ਬੱਚੀ ਦੀ।
ਕੱਦ ਵੱਡ, ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ।
ਆ ਬੱਚੀ ਸਾਂਭ ਸੁੰਭ ਗਈ ਬਈ, ਦੇਖੀ ਤੂੰ ਕਿਹੇ ਜੀ ਬਣ ਜਾਣਾ ਨੇ ਯਾਰ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜਮਾ ਹੀ ਜਾਇਜ਼ ਰੱਖਿਆ ਡਾਕਟਰ, 13,000 ਦੀ ਬੱਚੀ ਦੇ ਦਾਂਗੇ ਯਾਰ।
ਮਾਨਤਾਨ ਹੋ ਜੂ।
ਹਾਂ, ਜਮਾ ਜਾਇਜ਼ ਮੁੱਲ ਰੱਖਿਆ,
13,000 ਰੁਪਿਆ ਮੁੱਲ ਆ, ਜਮਾਂ ਜਾਇਜ਼, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਜਮਾ ਜਾਇਜ਼ ਮੁੱਲ ਕੀਤਾ ਯਾਰ।
ਟੀਕੇ ਦੇ ਤਕਰੀਬਨ ਕਾਬਲ ਜੀ।
ਕਾਬਲ ਹੀ ਆ ਤਾਂ ਬਈ ਯਾਰ।
ਠੀਕ ਆ।
ਸਾਰੇ ਵਿੱਚ ਕਾਬਲ ਹੀ ਆ ਬਸ ਯਾਰ ਤਿੰਨੇ ਤਾਂ ਆਹ।
ਅੱਗੇ ਵੀਰੇ ਲਾਸਟ 5 ਨੰਬਰ, ਕਿੰਨੀ ਉਮਰ?
ਬਈ ਆ ਵੀ ਦੋ ਦੰਦ ਆ।
ਓਕੇ, ਮਾਂ ਦਾ ਦੁੱਧ ਕਿੰਨਾ ਬਾਈ?
ਬਈ 35 ਕਿਲੋ ਦਾ ਯਾਰ।
ਖੋਲੀ ਬਾਈ, ਤੋੜ ਕੇ ਦਿਖਾ ਦੇ।
ਆ ਕਹਿਣ ਵਾਲਾ 35 ਕਿਲੋ ਨਹੀਂ ਬਈ ਹੈਗਾ। ਹੈਗਾ ਸੀਗਾ।
ਠੀਕ ਆ।
ਬਈ ਪਿੰਡੋਂ ਹੀ ਲੈਤੀ ਆ ਫਾਰਮ ਚੋਂ।
ਓਕੇ।
ਫਾਰਮਾਂ ਦਿਖਾ ਵੀ ਦੇਵਾਂਗੇ ਆਪਾਂ।
ਠੀਕ ਆ।
ਵੀ ਆਹ ਗੱਲ ਨੂੰ ਵੀ ਘਰੋਂ ਲੈਤੀ, ਫਾਰਮ ਚੋਂ ਲੈਤੀ ਹੋਊਗੀ।
ਮੁੱਲ ਬਾਈ?
ਯਾਰ ਇਹਦਾ ਮੁੱਲ ਵੀ ਉਨਾ ਹੀ ਆ ਬਈ।
13,000?
13,000 ਹੀ ਇਹਦਾ ਮੁੱਲ।
ਮਾਨਤਾਨ ਹੋ ਜਾ।
ਹਾਂ, ਜੋੜਾ 26 ਦਾ ਦੇ ਦਾਂਗੇ ਯਾਰ।
ਠੀਕ ਆ, 13,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ।
ਬਈ ਟੀਕੇ ਜਮਾ ਕਾਬਲੀ ਆ ਯਾਰ ਇਹ ਤਾਂ।
ਠੀਕ ਆ।
ਢਾਂਚਾ ਦੇ ਬਈ ਬੱਚਾ ਕਿੰਨਾ ਸਿਰਾ ਗਾ ਯਾਰ, ਜਮਾ ਇਹਦੇ।
ਚੰਗਾ ਕੱਦ ਵਧੀਆ ਬਰੀਡ, ਥਣ ਝੋਲੀ ਵੀ ਚੰਗੀ ਹੈ। ਨਗ ਭਰਾ ਕੋਲੇ ਸੀਗੇ ਬਾਈ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।